ਨੀ ਮਿੱਠੀਏ, ਹੁਣ ਬੰਦ ਕਿਉਂ ਕਰੀ ਜਾਨੀ ਐ? ਹਾਏ ਹਾਏ, ਗਰਮੀ ਨੇ ਐਡਾ ਬੁਰਾ ਹਾਲ ਕਰਤਾ, ਕੁੜੀ ਨੂੰ ਮੇਕਅਪ ਲਈ ਵੀ ਕੂਲਰ ਲਾਉਣਾ ਪੈਂਦਾ ਇੱਕ ਐਕਸਟਰਾ।
ਕੀ ਕਹਿਣਾ ਚਾਹੇਂਗੇ ਆਪਦੇ ਮੁੰਡੇ ਬਾਰੇ ਹੁਣ?
ਕਹਿਣਾ ਤੇ ਨਹੀਂ, ਕਦੋਂ ਦੀ ਖਾਈ ਜਾਨੀ ਆ, ਉੱਠਦਾ ਹੈ ਨਹੀਂ ਕਿਸੇ ਪਾਸੇ, ਬਸ ਉੱਥੇ ਹੀ ਚੌੜਾ ਹੋਇਆ ਪਿਆ ਵਾ।
ਚਾਹ ਤਰਮੋਜ ਵੀ ਨਾਲ ਹੀ ਰੱਖੀ।
ਹਾਂ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਕੀ ਕਹਿਣਾ ਚਾਹੇਂਗੇ ਆਪਦੇ ਮੁੰਡੇ ਬਾਰੇ ਹੁਣ?
ਕਹਿਣਾ ਤੇ ਨਹੀਂ, ਕਦੋਂ ਦੀ ਖਾਈ ਜਾਨੀ ਆ, ਉੱਠਦਾ ਹੈ ਨਹੀਂ ਕਿਸੇ ਪਾਸੇ, ਬਸ ਉੱਥੇ ਹੀ ਚੌੜਾ ਹੋਇਆ ਪਿਆ ਵਾ।
ਚਾਹ ਤਰਮੋਜ ਵੀ ਨਾਲ ਹੀ ਰੱਖੀ।
ਹਾਂ, ਉੱਥੇ ਕਿ ਬਸ ਪੀ ਲਿਆ ਤੇ ਖਾ ਲਿਆ ਤੇ ਬਸ ਉੱਥੇ ਕੀ ਹੱਗ ਲਿਆ।
ਚਾਹ ਖਾਣੀ ਪੀਂਦੇ ਆ ਵੀ ਉਹੀ ਗੱਲਾਂ।
ਕੀ ਚਾਹ ਪਾਣੀ ਪੀਂਦੇ ਆ ਫਿਰ? ਜਿਹੜੀ ਗੱਲ ਸੱਚੀ ਆ ਤਾਂ ਸੱਚੀ ਆ।
ਨੀ ਮਿੱਠੀਏ, ਹੁਣ ਬੰਦ ਕਿਉਂ ਕਰੀ ਜਾਨੀ ਐ? ਹਾਏ ਹਾਏ, ਗਰਮੀ ਨੇ ਐਡਾ ਬੁਰਾ ਹਾਲ ਕਰਤਾ, ਕੁੜੀ ਨੂੰ ਮੇਕਅਪ ਲਈ ਵੀ ਕੂਲਰ ਲਾਉਣਾ ਪੈਂਦਾ ਇੱਕ ਐਕਸਟਰਾ ਸਪੈਸ਼ਲ। ਹੈਂ, ਏਸੀ ਦੇ ਹੁੰਦਿਆਂ ਸੁੰਦਿਆਂ ਕੂਲਰ, ਤੋਬਾ ਤੋਬਾ, ਬੁਰਾ ਹਾਲ ਹੋ ਗਿਆ ਬਈ।
ਆਪਦੀਆਂ ਫੇਵਰੇਟ ਇਨਫਲੂਐਂਸਰਾਂ ਅੱਜ ਨਾਤੀ ਧੋਤੀ ਕੀਤੀ ਆ, ਕਿਉਂਕਿ ਅੱਜ ਇਹਨਾਂ ਦੀਆਂ ਰੀਲਾਂ ਦਾ ਸ਼ਾਰਟ ਚੱਲਣਾ ਵਾ। ਸੋ ਅੱਜ ਇਹਨਾਂ ਦਾ ਇੰਸਟਾਗ੍ਰਾਮ ਜਾਂ YouTube ਦਾ ਸ਼ਾਰਟ ਆ। ਦੇਖ ਲੱਗ ਇਹ ਆਉਂਦੀ ਕਿ ਨਹੀਂ ਪਾਉਂਦੀ ਪਹਿਲਾਂ ਸਾਈਡ ਅੱਖ ਨਾਲੇ ਸਾਨੂੰ ਵੇਖਦੀ ਐ, ਚੋਰੀ ਚੋਰੀ ਤੱਕਦੀ ਐ। ਸਿਮਰਨ ਇੱਥੇ ਫਿਰ ਸਿਮਰਨ ਆਪਣੀ ਉਹ ਪਰਲੇ ਪਾਸੇ ਫਿਰਦੀ ਆ, ਉਹ ਦੇਖੋ ਅੱਜ ਨਹਾਤੀਆਂ ਹੋਈਆਂ ਸਾਰੀਆਂ ਨੀਟ ਐਂਡ ਕਲੀਨ। ਇੱਧਰ ਗੌਰੀ 2, ਸੋ ਇੱਧਰ ਮੁੰਨਾ ਬਾਈ ਵੀ ਇਧਰ ਹੈ, ਇਹ ਦੇਖੋ ਦੀ ਦਿਖ ਰਹਾ ਹੈ ਵਿੱਚ ਸੇ। ਵੈਰੀ ਗੁੱਡ, ਟੇਢਾ ਟੇਢਾ ਤੱਕਦੀ ਤੂੰ ਤੇ ਨਾਲ ਦੀ ਨਾਲ। ਵਾਹ, ਇਹ ਗੁੱਤਾਂ ਵਾਲੀ ਇਹ ਬਾਈ ਥੋੜੀ ਜਿਹੀ ਨਾਲ ਜੁੜੀ ਹੋਈ ਆ, ਡਾਊਨ ਟੂ ਅਰਥ ਆ। ਇੱਧਰਲੀ ਲਾਈਨ ਸਾਰੀ ਪਈ ਗਿਆ ਪਾਣੀ? ਯੈਸ। ਟੀਮ ਦੋ ਰਹਿ ਗਈ ਤੇ ਪਾਣੀ ਵੀ ਪਿਆ ਲਿਆ ਮੁੰਡਿਆਂ ਨੇ। ਨੋ ਆਹ ਆ ਗਈ, ਆ ਗਈ, ਆ ਗਈ ਜੋਤੀ, ਮੋਟੀ ਤਾਜੀ ਥੋੜੀ ਸਿਹਤਮੰਦ ਆ। ਨਾਲ ਦੇ ਪਾਸੇ ਨੂਰਾ ਹੀ ਵੇਖਣ ਦੇ। ਵਾਹ ਜੀ ਵਾਹ, ਪਿੱਛੇ ਬਾਂਹ ਬਾਂਹ ਨਿੱਕਿਆਂ ਇਨਫਲੂਐਂਸਰਾਂ ਵੀ ਬਾਂਹ ਬਾਂਹ ਕਰੀ ਜਾਂਦੀਆਂ ਪਿੱਛੇ। ਇੰਸਟਾਗ੍ਰਾਮ ਤੇ ਅੱਜ ਰੀਲਾਂ ਪਾਉਣੀਆਂ ਨੇ ਇਹਨਾਂ ਨੇ। ਅੱਛਾ, ਨਹਾ ਧੋ ਲਿਆ ਸਾਰੀਆਂ ਨੇ, ਕੱਪੜੇ ਕੁਪੜੇ ਐ ਦੇਖ ਦੇਖ ਕਿੱਦਾਂ ਤੱਕਦੀਆਂ। ਵਾਹ ਜੀ ਵਾਹ, ਕਿੱਦਾਂ ਵੇਖਦੀਆਂ, ਵਾਹ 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 ਜੀ ਵਾਹ। ਹਾਂਜੀ, ਤੁਸੀਂ ਕੀ ਵੇਖਣ ਦੇ ਉਧਰਲੇ ਪਾਸੇ? ਜੈਲਸੀ ਇਫੈਕਟ ਹੁੰਦਾ ਕੁੜੀਆਂ 'ਚ, ਉਹਨੂੰ ਤਾਂ ਵੇਖਣ ਦੇ ਤੁਸੀਂ। Thank you. ਗਿੱਟੇ ਤਾਂ ਤੂੰ ਪਹੁੰਚਿਆ ਨੂੰ ਤੂੰ ਰੰਗ ਕਰਾ ਲਿਆ ਨੀ।
ਜੇਕਰ ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।